Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਨਹਿਰ 'ਚ ਛਾਲ ਮਾਰ ਕੇ ਪਿਓ ਪੁੱਤ ਨੇ ਕੀਤੀ ਜੀਵਨ ਲੀਲਾ ਸਮਾਪਤ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਕੋਲ ਨਹਿਰ 'ਚ ਪਿਓ ਪੁੱਤ ਨੇ ਮਾਰੀਆਂ ਛਾਲਾਂ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮੜਾਕ ਦੇ ਰਹਿਣ ਵਾਲੇ ਪਿਓ ਪੁੱਤ ਨੇ ਪਿੰਡ ਵੜਿੰਗ ਕੋਲ ਪੱਕੀਆਂ ਨਹਿਰਾਂ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ। ਪਿਤਾ ਗੁਰਲਾਲ ਸਿੰਘ ਉਮਰ ਪੈਂਤੀ ਸਾਲ, ਪੁੱਤਰ ਬਲਜੋਤ ਸਿੰਘ ਉਮਰ ਪੰਦਰਾਂ ਸਾਲ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਆ। ਬਲਜੋਤ ਸਿੰਘ ਦਸਵੀਂ ਕਲਾਸ ਦਾ ਵਿਦਿਆਰਥੀ ਸੀ। ਰਿਸ਼ਤੇ 'ਚ ਦੋਨੋਂ ਪਿਓ ਪੁੱਤ ਲੱਗਦੇ ਸਨ। ਗੋਤਾਖੋਰ ਅਤੇ ਐਨਡੀਐਫਆਰ ਦੀਆਂ ਟੀਮਾਂ ਵੱਲੋਂ ਦੋਨਾਂ ਦੀ ਭਾਲ ਕੀਤੀ ਜਾ ਰਹੀ ਆ। ਹਾਲੇ ਤੱਕ ਅਸਲੀ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕੀ ਕਾਰਨ ਸੀ ਨਹਿਰ 'ਚ ਛਾਲ ਮਾਰਨ ਦਾ। ਜਦੋਂ ਇਹ ਸਾਰੀ ਘਟਨਾ ਦਾ ਪਿੰਡ ਮੜਾਕ 'ਚ ਪਤਾ ਲੱਗਿਆ ਤਾਂ ਪਿੱਛੇ ਪਰਿਵਾਰ ਅਤੇ ਪਿੰਡ ਵਾਸੀ ਸੋਗ ਦੀ ਲਹਿਰ 'ਚ ਦੌੜ ਗਏ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਵਿਸ਼ੇਸ਼ ਰਿਪੋਰਟ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਆ ਕੀ ਘਟਨਾ ਵਾਪਰੀ ਹੈ?
ਇਹ ਸੁਬਾਹ ਦੀ ਸਾਢੇ ਕੁ ਛੇ ਵਜੇ ਦੀ ਗੱਲ ਹੈ ਜੀ।
ਜੀ।
ਵੀ ਦੋਨੇ ਪਿਓ ਪੁੱਤ ਆ ਗਏ, ਪਿਓ ਨੇ ਮੁੰਡੇ ਨੂੰ ਧੱਕੇ ਨਾਲ ਨਹਿਰ ਦੇ ਵਿੱਚ ਸੁੱਟਤਾ।
ਅੱਛਾ।
ਜਦੋਂ ਨਹਿਰ ਦੇ ਵਿੱਚ ਸੁੱਟਤਾ ਤੇ ਮੁੰਡਾ ਨਹਿਰ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਬਾਹਰ ਆ ਰਿਹਾ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ ਆਹੀ ਕੋਈ ਚੌਦਾਂ ਪੰਦਰਾਂ ਸਾਲ ਦੀ ਉਮਰ ਸੀ।
ਅੱਛਾ।
ਠੀਕ ਹੈ, ਉਹ ਮੁੰਡਾ ਬਾਹਰ ਆ ਗਿਆ।
ਹੂੰ।
ਬਾਹਰ ਆ ਗਿਆ ਤੇ ਪਿਓ ਨੇ ਫਿਰ ਧੱਕੇ ਨਾਲ ਉਹਨੂੰ ਵਿੱਚ ਸੁੱਟਤਾ।
ਹੂੰ।
ਉਦੋਂ ਬਾਅਦ ਫਿਰ ਪਿਓ ਨੇ ਛਾਲ ਮਾਰੀ ਤੇ ਮੁੰਡੇ ਨੂੰ ਜੱਫਾ ਪਾ ਕੇ ਵਿੱਚ ਨਹਿਰ ਦੇ ਲੈ ਗਿਆ।
ਹੂੰ।
ਆਪਣੇ ਇੱਥੇ ਨਹਿਰ ਤੇ ਗੋਤਾਖੋਰ ਮੁੰਡਾ ਹਰਪ੍ਰੀਤ ਸਿੰਘ, ਉਹਨਾਂ ਨੇ ਬਾਅਦ ਚ ਆ ਕੇ ਫਿਰ ਕੱਢਣ ਦੀ ਕੋਸ਼ਿਸ਼ ਕੀਤੀ।
ਅੱਛਾ। ਠੀਕ ਹੈ।
ਜਦੋਂ ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੱਢ ਵੀ ਲਿਆ।
ਜੀ।
ਉਹਦੇ ਪਿਓ ਨੇ ਫਿਰ ਉਹਨੂੰ ਲੱਤ ਫੜ ਕੇ ਜਦੋਂ ਬਾਹਰ ਖਿੱਚ ਲਿਆ, ਫਿਰ ਹੈਪੜ ਗੋਤੇਖੋਰ ਜਿਹੜੇ ਪਿੱਛੇ ਹਟ ਗਏ ਵੀ ਵੀ ਸਾਨੂੰ ਵੀ ਇਹ ਵਿੱਚ ਡੁਬੋਊਗਾ।
ਹੂੰ।
ਇਸ ਤਰ੍ਹਾਂ ਨਾਲ ਫਿਰ ਉਹ ਵੀ ਨਹਿਰ ਦੇ ਵਿੱਚ ਡੁੱਬ ਗਈ। ਫਿਰ ਗੋਤਾਖੋਰ ਆਪਣੇ ਬਾਹਰ ਨਿਕਲੇ ਹਰਪ੍ਰੀਤ ਹੋਰੀ।
ਅੱਛਾ, ਤੇ ਕਾਹਦੇ ਤੇ ਆਏ ਸੀ ਭਲਾ?
ਇਹ ਮੋਟਰਸਾਈਕਲ ਤੇ ਆਏ ਸੀਗੇ ਜੀ।
ਮੋਟਰਸਾਈਕਲ ਤੇ। ਇਹ ਮੁਕਤਸਰ ਵੱਲੋਂ ਆਏ ਕਿ?
ਨਹੀਂ, ਇਹ ਨਹੀਂ ਪਤਾ ਜੀ। ਇਸ ਤਾਂ ਵੀ ਸਾਨੂੰ ਜਿਹੜੇ ਜਿਹੜੇ ਹਿਸਾਬ ਨਾਲ ਦੱਸਿਆ ਜਾਂ ਦੇਖਿਆ, ਸਾਨੂੰ ਉਹ ਪਤਾ ਲੱਗਿਆ ਵੀ ਇਹ ਪਤਾ ਨਹੀਂ ਮੁਕਤਸਰੋਂ ਆਏ ਸੀ ਕਿ ਉਹ ਤੋਂ ਪਿੰਡੋਂ ਆਏ ਸੀ।
ਬਾਈ, ਅਸੀਂ ਲੋਕਾਂ ਤੋਂ ਤੰਗ ਆ ਕੇ, ਘਰੇ ਵੀ ਸਾਨੂੰ ਤੰਗ ਕਰਦੇ ਆ, ਨੰਬਰਦਾਰ ਵਰਗੇ, ਕਿਰਨੇ ਵਰਗੇ, ਭਾਗ ਵਰਗੇ, ਸਾਰੇ ਤੰਗ ਕਰਦੇ ਆ। ਅਸੀਂ ਪਿਓ ਪੁੱਤ ਨਹਿਰ ਤੇ ਛਾਲ ਮਾਰ ਲੱਗੇ ਆ। ਸਾਡਾ ਮੋਟਰਸਾਈਕਲ ਖੜਾ, ਮੋਟਰਸਾਈਕਲ 'ਚ ਬਟੂਆ ਹੋਊਗਾ ਤੇ ਡਰਾਈਵਰੀ ਲਾਇਸੈਂਸ ਤੇ ਸਾਡਾ ਨੰਬਰ ਹੋਊਗਾ ਤੇ ਮੈਂ ਵੀਡੀਓ ਘਰੇ ਪਾਉਣਾ। ਬਾਈ, ਮੈਂ ਤੰਗ ਆ ਕੇ ਕਰਦਾ, ਸਾਡੇ ਘਰੇ ਪਾਉਂਦੇ ਆ ਕਲੇਸ਼ ਲੋਕੀ। ਤੇ ਅਲਵਿਦਾ ਦੋਸਤੋ।